ਅਕਸਰ ਅਸੀਂ ਇਹ ਸੁਣਦੇ ਹਾਂ ਕਿ ਕਿਤੇ ਕੈਂਪ ਲੱਗਿਆ ਜੀ, ਉੱਥੇ ਆਪਰੇਸ਼ਨ ਕਰਾਓ ਜੀ, ਅੱਖਾਂ ਦੇ ਲੈਂਸ ਫ੍ਰੀ ਨੇ। ਕਈ ਵਾਰ ਅਸੀਂ ਸੁਣਦੇ ਹਾਂ ਕਿ ਕਿਸੇ ਹਸਪਤਾਲ ਦੇ ਵਿੱਚ ਗਏ, ਸਾਨੂੰ ਕਿਸੇ ਡਾਕਟਰ ਨੇ ਕਿਹਾ ਕਿ ਇਹ ਤਾਂ ਜੀ ਤੁਹਾਡਾ 10,000 ਦਾ ਖਰਚਾ ਹੋਏਗਾ। ਕਈ ਵਾਰ ਇਹ ਸੁਣਨ ਨੂੰ ਮਿਲਦਾ ਜੀ 50,000 ਦਾ ਖਰਚਾ ਹੋਏਗਾ, ਕਈ ਲੱਖ ਰੁਪਏ ਦਾ ਖਰਚਾ ਹੋਏਗਾ। ਮਤਲਬ ਤੁਸੀਂ ਸਾਨੂੰ ਸਮਝਾਓ ਕਿ ਜੇ ਫ੍ਰੀ ਦਾ ਇਲਾਜ ਹੋ ਰਿਹਾ ਤਾਂ ਉੱਥੇ ਸਾਨੂੰ 50,000 ਲਾਉਣ ਦੀ ਜ਼ਰੂਰਤ ਹੈ ਜਾਂ ਫਿਰ ਨਹੀਂ?
ਦੇਖੋ, ਪਹਿਲੇ ਤਾਂ ਜਿਹੜੀ ਆਪਾਂ ਕਹਿੰਦੇ ਫ੍ਰੀ ਆ, ਉਹ ਫ੍ਰੀ ਕਿਤੋਂ ਪੈਸੇ ਆਉਂਦੇ ਨੇ। ਕੈਂਪਾਂ ਵਿੱਚ ਹੀ ਬਹੁਤ ਅੱਛੇ ਆਪਰੇਸ਼ਨ ਹੋ ਸਕਦੇ ਨੇ।
ਸਭ ਤੋਂ ਮਹਿੰਗਾ ਲੈਂਸ ਕਿੰਨੇ ਦਾ?
ਕੀਮਤ 60-70 ਹਜ਼ਾਰ ਤੱਕ ਹੋ ਸਕਦੀ ਹੈ।
ਡਾਕਟਰ ਸਾਹਿਬ, ਮੈਂ ਬਹੁਤ ਸਾਰੇ ਲੋਕਾਂ ਨੂੰ ਇਹ ਕਹਿੰਦੇ ਸੁਣਿਆ, ਮੈਂ ਇੱਕ ਅੱਖ ਬਣਵਾਈ ਸੀਗੀ, ਉਹ ਸਹੀ ਨਹੀਂ ਬਣੀ। ਕੀ ਦੁਬਾਰਾ ਉਹਦਾ ਕੋਈ ਆਪਰੇਸ਼ਨ, ਕੋਈ ਇਲਾਜ ਹੋ ਸਕਦਾ?
ਉਹ ਤਾਂ ਫਿਰ ਡਾਕਟਰ ਦੇਖੇਗਾ, ਸ਼ਾਇਦ ਉਹ 'ਚ ਨੰਬਰ ਰਹਿ ਗਿਆ। ਜੇ ਬਹੁਤ ਚੰਗਾ ਸੈਂਟਰ, ਉਹ ਨੰਬਰ ਨਹੀਂ ਰਹਿਣ ਦੇਗਾ। ਇੱਕ ਪਾਸੇ ਇੱਕ ਲੈਂਸ ਬੰਦਾ ਹੱਥ ਦੇ ਨਾਲ ਆਪਰੇਸ਼ਨ ਕਰ ਰਿਹਾ, ਦੂਜੇ ਪਾਸੇ ਲੇਜ਼ਰ ਨਾਲ ਆਪਰੇਸ਼ਨ ਕਰ ਰਿਹਾ। ਮਸ਼ੀਨ ਹੀ 5.5 ਕਰੋੜ ਦੀ ਹੈ।
ਕਈ ਵਾਰੀ ਆਪਾਂ ਇਹ ਗੱਲ ਕਹਿੰਦੇ ਹੋਏ ਕਈਆਂ ਨੂੰ ਸੁਣਦੇ ਹਾਂ ਕਿ ਯਾਰ ਗਰੰਟੀ ਹੈ, ਮਤਲਬ ਕੋਈ ਡਾਕਟਰ ਗਰੰਟੀ ਦੇ ਸਕਦਾ?
ਜਿਹੜੀ ਓਥ ਹੈ ਨਾ, ਉਹ 'ਚ ਗਰੰਟੀ ਦੇਣਾ ਹੀ ਤੁਹਾਡੇ ਲਈ ਗਲਤ ਹੈ, ਕਿਉਂਕਿ ਹਿਊਮਨ ਬਾਡੀ ਦੀ ਕੋਈ ਗਰੰਟੀ ਨਹੀਂ ਦੇ ਸਕਦੀ।
Prime Asia TV ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ Nandpreet ਸਿੰਘ। Prime Health ਦੇ ਇਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਗੱਲਬਾਤ ਕਰਾਂਗੇ ਅੱਖਾਂ ਦੇ ਲੈਂਸਾਂ ਬਾਰੇ। ਅਕਸਰ ਅਸੀਂ ਇਹ ਸੁਣਦੇ ਹਾਂ ਕਿ ਕਿਤੇ ਕੈਂਪ ਲੱਗਿਆ ਜੀ, ਉੱਥੇ ਆਪਰੇਸ਼ਨ ਕਰਾਓ ਜੀ, ਅੱਖਾਂ ਦੇ ਲੈਂਸ ਫ੍ਰੀ ਨੇ। ਕਈ ਵਾਰ ਅਸੀਂ ਸੁਣਦੇ ਹਾਂ ਕਿ ਕਿਸੇ ਹਸਪਤਾਲ ਦੇ ਵਿੱਚ ਗਏ, ਸਾਨੂੰ ਕਿਸੇ ਡਾਕਟਰ ਨੇ ਕਿਹਾ ਕਿ ਇਹ ਤਾਂ ਜੀ ਤੁਹਾਡਾ 10,000 ਦਾ ਖਰਚਾ ਹੋਏਗਾ। ਕਈ ਵਾਰ ਇਹ ਸੁਣਨ ਨੂੰ ਮਿਲਦਾ ਜੀ 50,000 ਦਾ ਖਰਚਾ ਹੋਏਗਾ, ਕਈ ਲੱਖ ਰੁਪਏ ਦਾ ਖਰਚਾ ਹੋਏਗਾ। ਇਹਨਾਂ ਦੇ ਪਿੱਛੇ ਕੋਈ ਲੈਂਸ ਉਹੀ ਹੁੰਦੇ ਨੇ, ਇਹ ਮਤਲਬ ਡਾਕਟਰ ਆਪਣੀ ਕੋਈ ਫੀਸ ਜ਼ਿਆਦਾ ਚਾਰਜ ਕਰ ਲੈਂਦੇ ਨੇ, ਇਹ ਕੀ ਹੁੰਦਾ ਇਹਦੇ ਪਿੱਛੇ? ਕਿਉਂਕਿ ਸਿੱਧਾ ਜਿਹਾ ਸਵਾਲ ਹੈ ਕਿ ਸਾਡੀ ਲੁੱਟ ਤਾਂ ਨਹੀਂ ਹੋ ਰਹੀ? ਇਹ ਅੱਜ ਅਸੀਂ ਗੱਲਬਾਤ ਉਹ ਕਰਨ ਦੀ ਕੋਸ਼ਿਸ਼ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਾਰੇ ਪਿੱਛੇ ਚੱਲ ਕੀ ਕੁਛ ਰਿਹਾ। ਸੋ ਸਾਡੇ ਨਾਲ ਸਟੂਡੀਓ ਦੇ ਵਿੱਚ ਬਿਰਾਜਮਾਨ ਨੇ ਡਾਕਟਰ ਬਲਬੀਰ ਸਿੰਘ ਭੋਰਾ ਸਾਹਿਬ। 50 ਸਾਲ ਤੋਂ ਵੱਧ ਦਾ ਤਜਰਬਾ ਇਹਨਾਂ ਨੂੰ ਹੈ। ਸੋ ਡਾਕਟਰ ਸਾਹਿਬ ਤੋਂ ਅੱਜ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ Nandpreet ਸਿੰਘ ਜੀ, ਪ੍ਰਾਈਮ ਏਸ਼ੀਆ ਅਮਨ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਰਾਹੀਂ ਲੱਖਾਂ ਕਰੋੜਾਂ ਲੋਕਾਂ ਦੇ ਰੂਬਰੂ ਹੋ ਕੇ ਆਪਣੇ ਮਨ ਦੀਆਂ ਗੱਲਾਂ ਕਰਦੇ ਨੇ, ਆਪਣੇ ਭਾਵ ਅਸੀਂ ਐਕਸਪ੍ਰੈਸ ਕਰਦੇ ਹਾਂ।
ਸਤਿ ਸ਼੍ਰੀ ਅਕਾਲ
ਬਹੁਤ ਬਹੁਤ ਧੰਨਵਾਦ ਜੀ।
ਜੀ। ਡਾਕਟਰ ਸਾਹਿਬ ਦੇਖੋ, ਕਈ ਵਾਰ ਨਾ ਡਾਕਟਰ ਸ਼ਾਇਦ ਗੁੱਸੇ ਕਰ ਜਾਣ ਅੱਜ ਤੁਹਾਡੇ ਤੋਂ ਥੋੜ੍ਹਾ ਜਿਹਾ।
ਨਾ ਗੁੱਸਾ ਕਿਉਂ ਕਰਦੀ ਹੈ, ਤੇ ਗੱਲ ਜ਼ਰੂਰੀ ਕਰਨ ਵਾਲੀ ਹੈ।
ਜੀ ਡਾਕਟਰ ਸਾਹਿਬ ਦੇਖੋ, ਮੈਂ ਆਮ ਬੰਦਿਆਂ ਦੇ ਤਰਫੋਂ ਸਵਾਲ ਤੁਹਾਨੂੰ ਕਰਨੇ ਆ।
ਬਿਲਕੁਲ ਜੀ।
ਦੇਖੋ, ਇੱਕ ਆਮ ਬੰਦਾ, ਉਹਨੂੰ ਅੱਖ ਨਾਲ ਸੰਬੰਧਿਤ ਕੋਈ ਬਿਮਾਰੀ ਹੈ ਜਾਂ ਕੋਈ ਸਮੱਸਿਆ ਹੈ ਤਾਂ ਉਹ ਡਾਕਟਰ ਕੋਲੇ ਜਾਂਦਾ।
ਸਮੱਸਿਆ ਹੋ ਜੀ।
ਤਾਂ ਡਾਕਟਰ ਕੋਲ ਜਦੋਂ ਜਾਂਦਾ ਤਾਂ ਡਾਕਟਰ ਉਹਨੂੰ ਕਹਿੰਦਾ ਜੀ ਤੇਰੇ ਅੱਖ 'ਚ ਇਹ ਪ੍ਰੋਬਲਮ ਹੈ ਤੇ ਇਹਦਾ ਇਹ ਇਲਾਜ ਹੈ। ਉਹੀ ਪੇਸ਼ੈਂਟ, ਉਹੀ ਮਰੀਜ਼ ਕਿਸੇ ਹੋਰ ਡਾਕਟਰ ਕੋਲ ਜਾਂਦਾ, ਉਹ ਉਹਦਾ ਕੋਈ ਹੋਰ ਗੱਲਬਾਤ ਕਰ ਦਿੰਦਾ।
ਉਹ ਕਹਿੰਦਾ ਜੀ ਡਾਕਟਰ, ਉਹ ਕਹਿੰਦਾ ਜੀ ਦੇਖੋ ਜੀ, ਉਧਰ ਵੀ ਇਲਾਜ ਹੋ ਰਿਹਾ, ਇੱਕ ਤਾਂ ਇੱਕ ਪਾਸੇ ਕੈਂਪ ਦੇ ਵਿੱਚ ਮੇਰਾ ਫ੍ਰੀ ਇਲਾਜ ਹੋ ਰਿਹਾ, ਲੈਂਸ ਫ੍ਰੀ ਪੈ ਰਿਹਾ, ਇੱਕ ਪਾਸੇ ਮੈਂ 50,000 ਕਿਉਂ ਦੇਵਾਂ? ਮਤਲਬ ਤੁਸੀਂ ਸਾਨੂੰ ਸਮਝਾਓ ਕਿ ਜੇ ਫ੍ਰੀ ਦਾ ਇਲਾਜ ਹੋ ਰਿਹਾ ਤਾਂ ਉੱਥੇ ਸਾਨੂੰ 50,000 ਲਾਉਣ ਦੀ ਜ਼ਰੂਰਤ ਹੈ ਜਾਂ ਫਿਰ ਨਹੀਂ?
ਦੇਖੋ, ਪਹਿਲੇ ਤਾਂ ਜਿਹੜੀ ਆਪਾਂ ਕਹਿੰਦੇ ਫ੍ਰੀ ਆ, ਉਹ ਫ੍ਰੀ ਕਿਤੋਂ ਪੈਸੇ ਆਉਂਦੇ ਨੇ। ਕੋਈ NRI ਪੇ ਕਰ ਰਿਹਾ, ਕੋਈ ਗਵਰਨਮੈਂਟ ਪੇ ਕਰ ਰਹੀ ਆ, ਪ੍ਰੀਵੈਂਸ਼ਨ ਆਫ ਬਲਾਈਂਡਨੈਸ ਪੇ ਕਰ ਰਹੀ ਆ, ਉਹਦੇ 'ਚ ਖਰਚਾ ਹੋ ਰਿਹਾ। ਇਹ ਠੀਕ ਹੈ, ਬਹੁਤ ਘੱਟ ਖਰਚਾ ਹੋ ਰਿਹਾ, ਇਸ ਤੋਂ ਲੋਕਾਂ ਨੂੰ ਉਹ ਫ੍ਰੀ ਮਿਲ ਰਿਹਾ, ਪਰ ਉਹ ਫ੍ਰੀ ਨਹੀਂ ਹੈ, ਕਿਤੋਂ ਪੈਸੇ ਆਉਂਦੇ ਨੇ ਔਰ ਉਹਦਾ ਕੋਈ ਸਟੈਂਡਰਡ ਹੈ। ਔਰ ਮੈਂ ਹੁਣ ਕਹਿੰਦਾ ਵੀ ਪਿਛਲੇ ਕੋਈ 30-40 ਸਾਲ ਦੇ ਵਿੱਚ ਤਾਂ ਜਿਹੜੇ ਆਈ ਕੈਂਪਾਂ ਦਾ ਸਟੈਂਡਰਡ ਵੀ ਸਰਕਾਰ ਨੇ ਬੜੇ ਉਹਦੇ ਐਸਟੈਬਲਿਸ਼ ਕਰ ਦਿੱਤੇ ਨੇ ਸਟੈਂਡਰਡ ਨੇ। ਸੋ ਐਸੀ ਗੱਲ ਨਹੀਂ, ਕੈਂਪਾਂ ਵਿੱਚ ਵੀ ਬਹੁਤ ਅੱਛੇ ਆਪਰੇਸ਼ਨ ਹੋ ਸਕਦੇ ਨੇ। ਪਰ ਇੱਕ ਗੱਲ ਜ਼ਰੂਰੀ ਦੱਸਣੀ ਇੱਥੇ ਜ਼ਰੂਰੀ ਹੈ ਕਿ ਜੇ ਆਪਾਂ ਇਹ ਸਮਝ ਲਈਏ ਕਿ ਜਿਹੜਾ 1.25 ਲੱਖ ਦਾ ਆਪਰੇਸ਼ਨ ਹੋਇਆ ਤੇ ਉਹੀ ਲੈਂਸ ਆਈ ਕੈਂਪ ਦੇ ਵਿੱਚ ਪਿਆ, ਇਹ ਗਲਤ ਹੈ, ਇਹ ਆਪਾਂ ਨੂੰ ਮੰਨਣਾ ਚਾਹੀਦਾ ਹੈ।
ਅੱਛਾ, ਉਹ ਨਹੀਂ ਪੈਂਦਾ?
ਨਹੀਂ, ਬਿਲਕੁਲ ਨਹੀਂ। ਉਹ ਮੈਂ ਹੁਣ ਉੱਥੇ ਗੱਲ ਤੇ ਆਉਣ ਲੱਗਾ ਵੀ ਲੈਂਜ਼ਾਂ ਦਾ ਫਰਕ ਕੀ ਹੈ। ਇੱਕ ਲੈਂਸ ਆਮ ਲੈਂਸ ਹੈਗਾ। ਪਹਿਲੀ ਗੱਲ ਤਾਂ ਇਹ ਲੈਂਸ ਹੈ ਕੀ ਆ? ਕਈ ਇਹ ਕਹਿੰਦੇ, ਡਾਕਟਰ ਸਾਹਿਬ, ਮੈਂ ਨਹੀਂ ਲੈਂਸ ਪਾਉਣਾ, ਡਿੱਗ ਪਊਗਾ, ਮੰਨ ਲਓ ਮੈਂ ਮਲ ਲੂੰਗਾ, ਬਾਹਰ ਆ ਜਾਊਗਾ। ਪਹਿਲਾਂ ਇਹ ਦੱਸਣਾ ਜ਼ਰੂਰੀ ਹੈ ਕਿ ਇਹ ਲੈਂਸ ਜਿਹੜਾ ਆ, ਇਹ ਅੱਖ ਦੇ ਅੰਦਰ ਉੱਥੇ ਹੀ ਜਾਂਦਾ ਜਿੱਥੇ ਪਹਿਲਾਂ ਤੁਹਾਡਾ ਪੁਰਾਣਾ ਲੈਂਸ ਸੀ। ਬੁੱਢਾ ਹੋਇਆ ਲੈਂਸ ਤੁਸੀਂ ਸਾਫ਼ ਕਰਕੇ ਇੱਕ ਲੈਂਸ ਪਾ ਦਿੱਤਾ ਜਿਹੜਾ ਕਿ ਡਿੱਗ ਨਹੀਂ ਸਕਦਾ। ਔਰ ਇਹ ਜਿਹੜੀ ਮੋਟੀ ਸਾਰੀ ਐਨਕ ਲੱਗਦੀ ਸੀ ਨਾ, ਤੁਸੀਂ ਪੁਰਾਣੇ ਲੀਡਰਾਂ ਨੂੰ ਵੀ ਦੇਖਿਆ, ਉਹ ਮੋਟੀ ਸਾਰੀ ਐਨਕ ਲਾ ਕੇ, ਸਾਡਾ ਪ੍ਰੈਜ਼ੀਡੈਂਟ ਵੀ ਸਾਡੇ ਸੀਗੇ, ਦੋ ਪ੍ਰੈਜ਼ੀਡੈਂਟ ਮੈਨੂੰ ਯਾਦ ਨੇ, ਸਾਡੇ ਗਵਰਨਰ ਸਾਹਿਬ ਪੰਜਾਬ ਦੇ ਵਿੱਚ ਜਿਹਨਾਂ ਨੂੰ ਉਹ ਮੋਟੀ ਐਨਕ 'ਚ ਲੱਗੀ ਹੋਈ ਸੀ। ਤੇ ਉਹ ਮੋਟੀ ਐਨਕ ਤੁਸੀਂ ਇੱਦਾਂ ਨਹੀਂ ਸੀ, ਇਹ ਸਿਰ ਘੁਮਾ ਕੇ ਦੇਖਣਾ ਪੈਂਦਾ ਸੀ, ਕਿਉਂਕਿ ਉਹ ਤੁਸੀਂ ਸਿਰਫ ਜਿਹੜਾ ਸ਼ੀਸ਼ਾ ਉਹਦੇ ਵਿਚਕਾਰੋਂ ਹੀ ਦੇਖ ਸਕਦੇ ਸੀ। ਉਹ ਜੈਕ ਇਨ ਦਾ ਬਾਕਸ ਫਾਰਮੂਲਾ, ਉਹ ਟੈਕਨੀਕਲ ਜਿਹੀਆਂ ਗੱਲਾਂ ਨੇ, ਉਹ ਨਹੀਂ ਮੈਂ ਕਰਨਾ ਚਾਹੁੰਦਾ। ਸੋ ਉਹ ਨਹੀਂ ਲੱਗਦੀ, ਮੋਟੀ ਐਨਕ ਨਹੀਂ ਲੱਗਦੀ, ਛੋਟੀ ਪਤਲੀ ਛੋਟੀ ਮੋਟੀ ਐਨਕ ਲੱਗ ਸਕਦੀ ਆ। ਸੋ ਇੱਕ ਲੈਂਸ ਜਿਹੜਾ ਕਿ ਤੁਹਾਨੂੰ ਦੂਰ ਦੀ ਨਜ਼ਰ ਦਿੰਦਾ, ਆਮ ਜਿਹਾ ਲੈਂਸ ਹੈ, ਚੰਗੀ ਭਾਵੇਂ ਇੰਡੀਅਨ ਕੰਪਨੀ ਹੋਵੇ, ਮਟੀਰੀਅਲ ਤੋਂ ਬਾਹਰੋਂ ਆਇਆ, ਉਹ ਤੁਹਾਨੂੰ ਇੱਕ ਚੰਗੀ ਨਜ਼ਰ ਦੇ ਸਕਦਾ। ਪਰ ਜੇ ਤੁਹਾਡਾ ਆਪਰੇਸ਼ਨ ਥੀਏਟਰ, ਤੁਹਾਡਾ ਆਪਰੇਸ਼ਨ ਕਰਨ ਵਾਲਾ, ਉਹਦਾ ਕੋਈ ਸਟੈਂਡਰਡ ਹੈ, ਉਹ ਕੋਈ NABH accredited ਹੈ, ਕਿਹੜੀ ਕੰਪਨੀ ਦਾ, ਕਿੰਨਾ ਉਹਦਾ ਸਟੈਂਡਰਡ ਹੈ, ਉਹਦੇ ਮੁਤਾਬਕ ਉਹ ਆਪਰੇਸ਼ਨ ਜਦੋਂ ਹੁੰਦਾ ਆ। ਤੇ ਹੁਣ ਤਾਂ ਬੜੀ ਖੁਸ਼ੀ ਦੀ ਗੱਲ ਹੈ ਕਿ ਕੈਂਪਾਂ ਦੇ ਆਪਰੇਸ਼ਨ ਵੀ, ਕਿਉਂਕਿ ਸਰਕਾਰ ਨੇ ਪਿਛਲੇ 30-40 ਸਾਲ ਪਹਿਲਾਂ ਬੜੇ ਕੈਂਪਾਂ ਦੇ ਵਿੱਚ ਲੋਕਾਂ ਦੀਆਂ ਅੱਖਾਂ ਚਲੇ ਗਈਆਂ ਸੀ, ਸਰਕਾਰ ਨੇ ਇੱਕ ਨੋਰਮਸ ਬਣਾਤੇ ਹੋਏ, ਤੁਸੀਂ ਡਾਕਟਰ ਦਾ ਨਾਂ ਦੱਸੋ, ਉਹਦੀਆਂ ਜਿਹੜੇ ਦਵਾਈਆਂ ਸੈਂਪਲ ਜਿਹੜੇ ਉਹ ਆਪਰੇਸ਼ਨ ਤੁਸੀਂ ਵਰਤਣੇ ਉਹਦਾ ਇੱਕ ਸੈਂਪਲ ਲਵੋ, ਇੱਕ ਜਿੱਥੇ ਲਾਣਾ ਉੱਥੋਂ ਉਹਦੀ ਪਰਮਿਸ਼ਨ ਲਓ, ਇੱਕ ਜਿੱਥੇ ਆਪਰੇਸ਼ਨ ਕਰਨੇ। ਸੋ ਇੱਕ ਸਟੈਂਡਰਡ ਮੇਨਟੇਨ ਹੋ ਗਿਆ। ਨਹੀਂ ਤਾਂ ਪਹਿਲਾਂ ਤਾਂ ਵਾਕਈ ਜੇ ਪਤਾ ਨਹੀਂ ਕਿਹੜਾ ਆਪਰੇਸ਼ਨ ਕਿਹੜਾ ਡਾਕਟਰ ਕਿੱਥੋਂ ਆ ਕੇ ਕਰ ਜਾਂਦਾ ਸੀ ਤੇ ਲੋਕਾਂ ਨਾਲ ਖਿਲਵਾੜ ਹੁੰਦਾ ਸੀ। ਪਰ ਹੁਣ ਇਹ ਮੈਂ ਸਮਝਦਾ ਅੱਗੇ ਨਾਲੋਂ ਬਹੁਤ ਬਿਹਤਰ ਹੈ। ਸੋ ਉਹਦੇ ਕੈਂਪਾਂ ਵਿੱਚ ਵੀ ਜਿਹੜਾ ਇੱਕ ਅਸੀਂ ਲੈਂਸ ਆਮ ਪਾਇਆ ਜਾਂਦਾ, ਜਿਹੜਾ ਕੁਛ ਸੌ ਰੁਪਏ ਦਾ ਆਇਆ, ਉਹਦੇ ਨਾਲ ਵੀ ਨਜ਼ਰ ਆਉਂਦੀ ਹੈ, ਚੰਗਾ ਹੁੰਦਾ ਹੈ ਜੇ ਠੀਕ ਤਰੀਕੇ ਨਾਲ ਕੀਤਾ ਜਾਵੇ। ਹੁਣ ਖਰਚੇ ਦੀ ਗੱਲ ਜਿਹੜੀ ਆ, ਉਹ ਇੱਕ ਸਿਰਫ ਲੈਂਸ ਕਰਕੇ ਖਰਚਾ ਨਹੀਂ। ਤੁਸੀਂ ਇਹ ਕਿਹਾ ਨਾ ਵੀ ਉਹ ਵਿਚਾਰਾ ਮਰੀਜ਼ ਕੀ ਕਰੇ ਵੀ ਆ 5000 ਦਾ, 1.5 ਲੱਖ ਦਾ ਆ।
ਉਹ ਖਰਚਾ ਸਿਰਫ ਲੈਂਸ ਦਾ ਨਹੀਂ ਹੈ, ਹੈ ਲੈਂਸ ਵੀ ਹੈ। ਇੱਕ ਲੈਂਸ 100-200 ਦਾ ਲੈ ਕੇ ਮੈਂ ਜਿਹੜਾ ਖਰੀਦ ਪਰਚੇਜ਼ ਕਰਦਾ 50-60 ਹਜ਼ਾਰ ਦਾ ਕੱਲਾ ਲੈਂਸ ਹੀ ਹੈ, ਜਿਹਦਾ ਪੈਕੇਜ ਦੀ ਜਿਹੜੀ ਉਹ 1.25 ਲੱਖ ਦੀ ਬਣੇਗੀ।
ਉਹ 'ਚ ਫਰਕ ਕੀ ਹੈ? ਮਤਲਬ ਇੱਕ ਮਰੀਜ਼ ਨੂੰ ਕਿਵੇਂ ਪਤਾ ਲੱਗੇਗਾ ਵੀ ਇਹ 50,000 ਦਾ ਜਾਂ ਇਹ 200 ਰੁਪਏ ਦਾ ਜਾਂ 400 ਦਾ?
ਹਾਂ, ਮੈਂ ਉਹ ਮਰੀਜ਼ ਨੂੰ ਨਹੀਂ ਪਤਾ ਲੱਗ ਸਕਦਾ।
ਜੀ।
ਇਹ ਤੇ ਵੈਸੇ ਸਾਡੇ ਡਾਕਟਰ ਦੀ ਇੱਕ ਤਾਂ ਪਹਿਲੀ ਗੱਲ ਮਰੀਜ਼ ਨੂੰ ਵੀ ਇੱਕ ਤਰੀਕ ਇਹਨੂੰ ਗਿਆਨਵਾਨ ਹੋਣਾ ਚਾਹੀਦਾ ਵੀ ਜਿਹੜਾ ਤੁਹਾਡੇ ਲੈਂਸ ਪੈਂਦਾ ਉਹ ਤੇ ਇੱਕ ਸਟਿੱਕਰ ਲੱਗਾ ਹੈ, ਉਹ ਤੇ ਸੀਰੀਅਲ ਨੰਬਰ ਹੈ, ਕੰਪਨੀ ਦਾ ਨੰਬਰ ਹੈ, ਉਹਨੂੰ ਤੁਸੀਂ ਨੈਟ ਤੇ ਕਨਫਰਮ ਕਰ ਸਕਦੇ ਹੋ। ਇੱਕ ਤੇ ਇਹ ਹੋਇਆ ਪਤਾ ਲੱਗ ਸਕਦਾ। ਬਾਕੀ ਤੁਸੀਂ ਦੇਖ ਕੇ ਅੱਖ ਵਿੱਚ ਪਿਆ ਹੋਇਆ ਲੈਂਸ ਸ਼ਾਇਦ 2-4 ਤਰੀਕ ਨੂੰ ਅਸੀਂ ਕਹਦੇ ਆਹ ਲੈਂਸ ਇਸ PMMA lens ਹੈ, ਮੋਟਾ ਜਿਹੇ ਤੌਰ ਤੇ ਦੱਸ ਸਕਦੇ ਜਾਂ ਫੋਲਡੇਬਲ ਲੈਂਸ ਪਿਆ ਇਹਨਾਂ ਕਰ ਸਕਦੇ, ਪਰ ਉਹ 'ਤੇ ਕੋਈ ਤੁਸੀਂ ਬਾਤ ਨਹੀਂ ਕਰ ਸਕਦੇ, ਡਾਕਟਰ ਵੀ ਨਹੀਂ ਦੱਸ ਸਕਦਾ। ਪਰ ਇਹ ਸਾਰਾ ਹੈ ਰਿਸ਼ਤਾ ਵਿਸ਼ਵਾਸ ਦਾ, ਵਿਸ਼ਵਾਸ ਦਾ। ਤੋ ਉਹ ਜਿਹੜਾ ਤੁਸੀਂ ਮੋਨੋਫੋਕਲ ਲੈਂਸ ਹੈ ਸਭ ਤੋਂ ਸਸਤਾ ਹੈ, ਦੂਰ ਦੀ ਨਜ਼ਰ ਦਿੰਦਾ, ਨੇੜੇ ਦੀ ਨਜ਼ਰ ਨਹੀਂ, ਤੁਹਾਨੂੰ ਐਨਕ ਲਾਉਣੀ ਪੈਂਦੀ, ਸਸਤਾ ਹੈ ਸਭ ਤੋਂ। ਬਹੁਤ ਤਰ੍ਹਾਂ ਦੇ ਲੈਂਸ ਹੁੰਦੇ ਨੇ, ਟੋਰਿਕ ਲੈਂਸ ਹੁੰਦੇ ਨੇ, ਟੋਰਿਕ ਮੀਨਸ ਉਹਨਾਂ 'ਚ ਇੱਕ ਸਿਲੰਡਰੀਕਲ ਨੰਬਰ ਹੁੰਦਾ, ਫਿਰ ਮਟੀਰੀਅਲਸ ਡਿਫਰੈਂਟ ਹੁੰਦੇ ਨੇ, ਨੇੜੇ ਦਾ ਦੇਖਣ ਵਾਲੇ ਹੁੰਦੇ ਨੇ, ਦੂਰ ਦਾ ਦੇਖਣ ਵਾਲੇ ਨੇ, ਵਿਚਕਾਰ ਵਾਲਾ ਦੇਖਣ ਵਾਲੇ, ਤਿੰਨੋਂ ਦੇਖਣ ਵਾਲੇ ਨੇ। ਇੱਕ ਡਰਾਈਵਰ ਲਈ ਲੈਂਸ ਹੋਰ ਹੈ, ਇੱਕ ਪਾਇਲਟ ਲਈ ਲੈਂਸ ਹੋਰ ਹੈ, ਇੱਕ ਹਾਊਸ ਵਾਈਫ ਜਿਹਨੇ ਖਾਣਾ ਬਣਾਉਣਾ ਹੈ ਨੇੜੇ ਉਹਨੂੰ ਦਿਸਣਾ ਚਾਹੀਦਾ, ਉਹਦੇ ਲਈ ਲੈਂਸ ਹੋਰ ਹੈ। ਇਸ ਕਰਕੇ ਜਾਂ ਉਹ ਲੈਂਸ ਜਿਹੜੇ ਕਿ ਤੁਹਾਨੂੰ ਕੁਆਲਿਟੀ ਆਫ ਵਿਜ਼ਨ ਚਾਹੀਦੀ ਆ ਜਾਂ ਰਾਤ ਨੂੰ ਦੇਖਣ ਵਾਲੇ ਲੈਂਸ ਹੋਰ ਨੇ। ਇਸ ਕਰਕੇ ਉਹਨਾਂ ਦਾ ਮਟੀਰੀਅਲ, ਉਹਨਾਂ ਦੀ ਸਾਰੀ ਸੇਵਾ ਦਾ ਹੱਲ ਜਿਹੜਾ ਉਹਦੇ ਮੁਤਾਬਕ ਲੈਂਸ ਬਣੇ ਨੇ, ਇਸ ਕਰਕੇ ਕੀਮਤ ਦਾ ਫਰਕ ਹੁੰਦਾ ਹੈ। ਫਿਰ ਇੱਕ ਲੈਂਸ ਹੈਗਾ ਉਹ ਟਰਾਈਫੋਕਲ ਹੈਗਾ, ਪਰ ਉਹ ਜਿਹੜੀਆਂ ਟਰਾਈਫੋਕਲ ਦੀਆਂ ਪ੍ਰੋਬਲਮ ਸੀਆਂ ਉਹਨਾਂ ਨੂੰ ਹੱਲ ਕਰਨ ਲਈ ਐਡੋਫ ਲੈਂਸਸ ਆਏ ਆ, ਸਭ ਤੋਂ ਮਹਿੰਗੇ ਨੇ। ਇਸ ਕਰਕੇ ਇਹ ਤਾਂ ਹੋਈ ਕਿਸ ਤਰ੍ਹਾਂ ਦੇ ਲੈਂਸ ਕਿਉਂਕਿ ਦਿਖਾਉਂਦੇ ਕਿਸ ਤਰ੍ਹਾਂ।
ਇਹ ਕਿੰਨੇ ਕੁ ਦਾ ਹੋਏਗਾ ਜੀ ਜਿਹੜਾ ਸਭ ਤੋਂ ਮਹਿੰਗਾ ਤੁਸੀਂ ਦੱਸ ਰਹੇ ਹੋ?
ਫਿਰ ਮੈਂ ਇਹ ਦੱਸਣਾ ਜੀ ਉਹਦੇ ਮਟੀਰੀਅਲ ਡਿਫਰੈਂਟ ਨੇ। ਪਹਿਲਾ ਲੈਂਸ PMMA lens ਸੀਗਾ ਜਿਹਦੀ ਕਿ ਮੈਂ ਗੱਲ ਕਰਦਾ, ਹੈਨਰੀ ਐਡਰਲੇ ਨੇ ਜਿਹੜਾ ਬਣਾਇਆ ਸੀ, ਉਹ PMMA lens ਬਹੁਤ ਚੱਲਿਆ, ਉਹ ਵੀ ਅੱਜ ਵੀ ਮਾੜਾ ਨਹੀਂ ਹੈਗਾ, ਪਰ ਹੁਣ ਉਹ ਬਹੁਤ ਵੱਡਾ ਚੀਰਾ ਦੇਣਾ ਪੈਂਦਾ, ਇਸ ਕਰਕੇ ਉਹ ਬੰਦ ਹੋ ਗਿਆ ਲੈਂਸ ਠੀਕ ਮਟੀਰੀਅਲ। ਫਿਰ ਸਿਲੀਕੋਨ ਲੈਂਸਸ ਆਏ, ਉਹ ਬੰਦ ਹੋਏ। ਹੁਣ ਐਕ੍ਰੇਲਿਕ ਲੈਂਸਸ, ਉਹਨਾਂ ਦੇ ਹਾਈਡਰੋਫੋਲਿਕ, ਹਾਈਡਰੋਫਿਲਿਕ, ਟੈਕਨੀਕਲ ਜਿਹੀਆਂ ਗੱਲਾਂ ਨੇ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਕਿ ਮਰੀਜ਼, ਪੜ੍ਹਿਆ ਲਿਖਿਆ ਮਰੀਜ਼ ਪੁੱਛ ਸਕਦਾ ਡਾਕਟਰ ਨੂੰ, ਉਹਦਾ ਸਟਿੱਕਰ ਲੈ ਸਕਦਾ, ਉਹਨੂੰ ਕਨਫਰਮ ਕਰਨਾ ਚਾਹੀਦਾ। ਔਰ ਤੁਸੀਂ ਮੈਂ ਸਮਝਦਾ ਜੇ ਉਹ ਸਵਾਲ ਪੁੱਛਦਾ ਡਾਕਟਰ ਨੂੰ ਵੀ ਪਤਾ ਲੱਗ ਜਾਏਗਾ ਇਹਨੂੰ ਕੁਝ ਪਤਾ ਹੈ, ਪੜ੍ਹ ਕੇ ਆਉਣਾ ਚਾਹੀਦਾ। ਸੋ ਇਹ ਆਪਣੇ ਆਪ ਨੂੰ ਪਹਿਲਾਂ ਗਿਆਨਵਾਨ ਤੁਸੀਂ ਕਰੋ, ਤੁਹਾਨੂੰ ਪਤਾ ਹੋਵੇ ਤੇ ਤੁਹਾਨੂੰ ਧੋਖਾ ਨਹੀਂ ਹੋ ਸਕਦਾ।
ਅਸੀਂ ਗਿਆਨ ਦੇਣਾ ਹੀ ਹੈ ਜੀ, ਤਾਂ ਕਿ ਉਹ ਆਪਣੇ ਡਾਕਟਰ ਨੂੰ ਜਾ ਕੇ ਸਵਾਲ ਕਰਨ ਘੱਟੋ ਘੱਟ।
ਬਿਲਕੁਲ, ਮੈਂ ਉਹਨਾਂ ਨੂੰ ਕਹਿਣਾ, ਮੈਨੂੰ ਕਹਿੰਦੇ ਡਾਕਟਰ ਸਾਹਿਬ ਤੁਹਾਡੇ ਕੋਲ ਆਏ ਆ, ਤੁਹਾਡਾ ਬੜਾ ਵਿਸ਼ਵਾਸ ਹੈ, ਤੁਸੀਂ ਜਿਹੜਾ ਮਰਜ਼ੀ ਪਿਆ ਦੇ। ਮੈਂ ਕਿਹਾ ਬਿਲਕੁਲ ਗਲਤ ਹੈ, ਤੁਹਾਨੂੰ ਮੈਂ ਪੂਰਾ ਐਜੂਕੇਟ ਕਰਕੇ ਭੇਜਣਾ, ਤੁਸੀਂ ਮੇਰੇ ਮੈਸੇਂਜਰ ਹੋ, ਲੋਕਾਂ ਨੂੰ ਜਾ ਕੇ ਦੱਸਣਾ ਪਿਆ ਇੱਥੇ ਇਸ ਤਰ੍ਹਾਂ ਹੁੰਦਾ ਆ ਤੇ ਇਸ ਤਰ੍ਹਾਂ ਇੰਨੇ ਤਰ੍ਹਾਂ ਦੇ ਲੈਂਸ ਹੁੰਦੇ ਆ।
ਜੀ।
ਸੋ ਸਭ ਤੋਂ ਪਹਿਲਾਂ
ਸਭ ਤੋਂ ਮਹਿੰਗਾ ਲੈਂਸ ਕਿੰਨੇ ਦਾ?
ਲੈਂਸ ਦੀ ਇੱਕ ਡਾਕਟਰ ਨੂੰ ਕੀਮਤ 60-70 ਹਜ਼ਾਰ ਤੱਕ ਹੋ ਸਕਦੀ ਹੈ। ਹਾਂਜੀ, ਉਹ ਤਾਂ ਪੈਕੇਜ ਨਹੀਂ ਤਾਂ ਫਿਰ ਉਹ ਇੱਕ ਲੈਂਸ ਥੋੜ੍ਹੀ ਵੇਚ ਰਿਹਾ, ਉਹਦੀ ਤੇ ਉਹ ਔਰ ਉਹਦੀ ਆਪਣੀ ਮੁਹਾਰਤ ਹੈ, ਉਹਦਾ ਕਿੰਨੇ ਸਾਲ ਦਾ ਐਕਸਪੀਰੀਅੰਸ ਹੈ।
ਅੱਛਾ ਜੀ, ਇੰਨੇ ਹੋ ਸਕਦੇ।
ਜਿਹਦਾ ਇੱਕ ਸੁਪਰੀਮ ਕੋਰਟ ਦਾ ਵਕੀਲ ਹੈ, ਉਹਦੀ ਫੀਸ ਕਿੰਨੀ ਆ? ਉਹਦੀ ਮੁਹਾਰਤ ਹੈ ਨਾ, ਸਾਰੀ ਜ਼ਿੰਦਗੀ ਉਹਨੇ ਲਾਈ ਆ। ਇੱਕ ਹਾਈ ਕੋਰਟ ਦਾ ਆ, ਇੱਕ ਮੇਰੇ ਬਾਕਾ ਕੋਈ ਵਿਚਾਰਾ ਜੇ ਨਵਾਂ ਆਇਆ, ਉਹਦੀ ਫੀਸ ਘੱਟ ਹੁੰਦੀ ਹੈ। ਇਸ ਤਰ੍ਹਾਂ ਹਸਪਤਾਲ ਕਿੰਨਾ ਵੱਡਾ ਹੈ, ਹਸਪਤਾਲ ਕਿੰਨਾ ਵੱਡਾ ਹੈ, ਉਹਦੀ ਕਿੰਨੇ ਉਹਦੇ ਖਰਚੇ ਨੇ।
ਤਜਰਬੇ ਦੇ ਹਿਸਾਬ ਨਾਲ ਵੀ। ਜੀ।
ਸੋ ਇਹ ਸਾਰਾ ਕੁਝ ਮਿਲਾ ਕੇ ਹੁੰਦਾ ਆ, ਇਹ ਸਮਝਣਾ ਚਾਹੀਦਾ। ਸੋ ਇਹ ਧੋਖਾ ਹੋ ਵੀ ਸਕਦਾ, ਪਰ ਬਹੁਤ ਵਾਰ ਨਹੀਂ ਹੋ ਰਿਹਾ ਹੁੰਦਾ। ਉਹ ਇੱਕ ਸਟੈਂਡਰਡ ਹੁੰਦਾ। ਇੱਕ ਉਹੀ ਲੈਂਸ ਜਿਹੜਾ ਇੱਕ ਡਾਕਟਰ ਜਿਹੜਾ ਛੋਟਾ ਆ, ਉਹ ਤੁਹਾਨੂੰ ਕੁਝ ਹਜ਼ਾਰਾਂ ਦਾ ਕਰ ਸਕਦਾ, ਸ਼ਾਇਦ ਉਹੀ ਲੈਂਸ ਵੱਡੇ ਸੈਂਟਰ ਵਿੱਚ, ਕਿਉਂਕਿ ਉਹਦੇ ਕੋਲ ਉਹਦੇ ਖਰਚੇ ਨੇ ਜ਼ਿਆਦਾ ਔਰ ਉਹ ਵਧੀਆ, ਉਹਨੇ ਜ਼ਿਆਦਾ ਪ੍ਰੀਕਾਸ਼ਨ, ਕੋਈ ਗੱਲ ਹੋਈ, ਕੰਪਲਿਕੇਸ਼ਨ ਬਣ, ਉਹਦਾ ਖਰਚਾ ਜ਼ਿਆਦਾ।
ਡਾਕਟਰ ਸਾਹਿਬ, ਮੈਂ ਬਹੁਤ ਸਾਰੇ ਲੋਕਾਂ ਨੂੰ ਇਹ ਕਹਿੰਦੇ ਸੁਣਿਆ, ਮੈਂ ਇੱਕ ਅੱਖ ਬਣਵਾਈ ਸੀਗੀ, ਇੱਦਾਂ ਹੀ ਕਹਿੰਦੇ ਨੇ ਆਪਣੇ ਬੰਦੇ, ਇੱਕ ਅੱਖ ਬਣਵਾਈ ਸੀਗੀ ਤੇ ਉਹ ਸਹੀ ਨਹੀਂ ਬਣੀ।
ਜੀ ਹਾਂਜੀ ਹਾਂਜੀ ਹਾਂਜੀ।
ਕੀ ਦੁਬਾਰਾ ਉਹਦਾ ਕੋਈ ਆਪਰੇਸ਼ਨ, ਕੋਈ ਇਲਾਜ ਹੋ ਸਕਦਾ? ਮਤਲਬ ਕਈ ਲੋਕ ਇਹ ਤੁਹਾਡੇ ਤੋਂ ਜਾਣਨਾ ਚਾਹਣਗੇ, ਮਿਲਣਾ ਵੀ ਚਾਹਣਗੇ ਤੁਹਾਨੂੰ, ਵੀ ਆਪਣਾ ਅੱਖ ਦਿਖਾਉਣਗੇ ਵੀ ਜੀ ਮੈਂ ਸੱਜੀ ਅੱਖ ਦਾ ਆਪਰੇਸ਼ਨ ਕਰਾਇਆ ਸੀਗਾ ਜੀ ਤੇ ਅੱਖ ਮੇਰੀ ਸਹੀ ਨਹੀਂ ਬਣੀ।
ਸਹੀ ਤੋਂ ਪਹਿਲਾਂ ਤਾਂ ਇਹ ਗੱਲ
ਮਤਲਬ ਜੇ ਇੱਕ ਵਾਰੀ ਇਹ ਇੰਨਾ ਕੁ ਕੰਮ ਹੈ ਵੀ ਜੇ ਇੱਕ ਵਾਰੀ ਨਹੀਂ ਠੀਕ ਹੋਇਆ ਤਾਂ ਮੁੜ ਕੇ ਠੀਕ ਹੀ ਨਹੀਂ ਹੋਣਾ।
ਮੈਂ ਸਮਝਦਾ ਸਹੀ ਜਿਹੜਾ ਲਫ਼ਜ਼ ਹੈ ਨਾ, ਉਹ ਉਹਦੇ ਮੁਤਾਬਕ ਸਹੀ ਨਹੀਂ ਹੈਗਾ।
ਜੀ।
ਉਹ ਤਾਂ ਫਿਰ ਡਾਕਟਰ ਦੇਖੇਗਾ, ਸ਼ਾਇਦ ਉਹ 'ਚ ਨੰਬਰ ਰਹਿ ਗਿਆ। ਜੇ ਬਹੁਤ ਚੰਗਾ ਸੈਂਟਰ, ਉਹਦਾ ਨੰਬਰ ਨਹੀਂ ਰਹਿਣ ਦੇਗਾ, ਉਹ ਐਸਾ ਆਪਰੇਸ਼ਨ ਕਰੇਗਾ। ਜੇ ਉਹ ਛੋਟਾ ਸੈਂਟਰ ਦਾ ਨੰਬਰ ਆ ਗਿਆ ਤਾਂ ਉਹ ਦੁਖੀ ਆ, ਉਹਨੂੰ ਦਿਖਦਾ ਨਹੀਂ, ਫਿਰ ਉਹ ਤੇ ਉਹ ਲੇਜ਼ਰ ਕਰਕੇ ਉਹਨੂੰ ਠੀਕ ਕਰ ਦੇਗਾ। ਜਾਂ ਬੇਸਿਕਲੀ ਲੈਂਸ ਕੋਈ ਬਹੁਤ ਹੀ ਨੁਕਸ ਨਹੀਂ ਹੁੰਦਾ ਹੈਗਾ। ਲੈਂਸ ਸਸਤਾ ਵੀ ਮੈਂ ਸਮਝਦਾ ਉਹ ਇੰਨਾ ਜਿਹੜੇ ਹੁਣ ਅਵੇਲੇਬਲ ਲੈਂਸ ਉਹ ਵੀ ਨੁਕਸਾਨ ਨਹੀਂ ਕਰਦੇ।
ਮਤਲਬ ਕਾਬਲ ਡਾਕਟਰ ਮਤਲਬ ਅੱਖ ਵਧੀਆ ਬਣਾ ਸਕਦਾ।
ਕਾਬਲ ਔਰ ਕਾਬਲੀਅਤ ਨਾਲ ਕੀਤਾ ਹੋਇਆ ਆਪਰੇਸ਼ਨ ਔਰ ਕਾਬਲ ਹਸਪਤਾਲ ਔਰ ਸਿਸਟਮ, ਉਹ ਇਹ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਜਿਹੜੇ ਕਿ ਹੁੰਦੇ ਆ। ਇਸ ਲਈ ਇੱਕ ਪਾਸੇ ਇੱਕ ਲੈਂਸ ਬੰਦਾ ਹੱਥ ਦੇ ਨਾਲ ਆਪਰੇਸ਼ਨ ਕਰ ਰਿਹਾ, ਦੂਜੇ ਪਾਸੇ ਫੈਮਟੋ Cataract ਜਿਹਨੂੰ ਅਸੀਂ ਕਹਿੰਦੇ ਆ ਲੇਜ਼ਰ ਨਾਲ ਆਪਰੇਸ਼ਨ ਕਰ ਰਿਹਾ, ਮਸ਼ੀਨ ਹੀ 5 5.5 ਕਰੋੜ ਦੀ ਹੈ। ਸੋ ਫਰਕ ਤਾਂ ਹੋਏਗਾ ਨਾ ਤੁਸੀਂ। ਪਰ ਇੱਕ ਗੱਲ ਹੈ ਵੀ ਜਦੋਂ ਅਸੀਂ ਉੱਤੇ ਜਾਂਦੇ ਜਾਂਦੇ ਆ, ਸਾਡੀਆਂ ਡਾਇਗਨੋਸਟਿਕ ਮਸ਼ੀਨਾਂ, ਕਿਹੜਾ ਲੈਂਸ ਪਾਉਣਾ ਇਹਨੂੰ, ਕਿਹੜਾ ਠੀਕ ਲੈਂਸ ਹੈ, ਉਹਦੀ ਕਿਹੜੀ ਕੁਆਲਿਟੀ ਹੋਣੀ ਚਾਹੀਦੀ ਆ, ਕੀ ਆ, ਉਹ ਹੋਰ ਹੁੰਦੀਆਂ ਰਹਿੰਦੀਆਂ। ਇੱਕ ਆਦਮੀ ਮੇਰੇ ਕੋਲ ਆਉਂਦਾ, ਉਹਦੀ ਆਪਣੀ ਤਨਖਾਹ 2-4 ਲੱਖ ਰੁਪਏ ਆ, ਜਹਾਜ਼ ਚਲਾਉਂਦਾ, ਪਾਇਲਟ ਹੈ। ਉਹਨੂੰ ਅਸੀਂ ਦੇਖਣਾ ਰਾਤ ਨੂੰ ਉਹਦੀ ਨਜ਼ਰ ਕਿੱਦਾਂ ਦੀ ਹੈ। ਇੱਕ ਪ੍ਰੋਫੈਸ਼ਨਲ ਡਰਾਈਵਰ ਅਮਰੀਕਾ 'ਚ ਟਰੱਕ ਚਲਾਉਂਦਾ ਸੀ, ਉਹਨੂੰ ਅਸੀਂ ਦੇਖਣਾ ਉਹਦੀ ਰਾਤ ਦੀ ਨਜ਼ਰ ਕੈਸੀ ਹੈ, ਦਿਨ ਦੀ ਨਜ਼ਰ ਕੈਸੀ ਆ। ਉਹਨੂੰ ਬੈਠੇ ਦੇਖਦੇ ਦੇਖਦੇ ਡੈਸ਼ਬੋਰਡ ਨਜ਼ਰ ਆਉਂਦਾ, ਉਹ ਆਪਣੀ ਲੌਗ ਬੁੱਕ ਉਹਨੇ ਭਰਨੀ, ਉਹ ਪੜ੍ਹ ਸਕਦਾ, ਉਹਦੇ ਮੁਤਾਬਕ ਲੈਂਸ ਪਾਉਣਾ। ਇੱਕ ਅਨਪੜ੍ਹ ਜਿਹਾ ਬੰਦਾ ਆ, ਠੀਕ ਆ, ਉਹ ਜਿਹੜੀ ਤੁਸੀਂ ਕਹਿੰਦੇ ਛੋਟਾ ਲੈਂਸ ਪਾ ਕੇ ਓਨਾ ਹੀ ਖੁਸ਼ ਹੋਊਗਾ। ਕਈ ਵਾਰੀ ਸ਼ਾਇਦ ਸਸਤੇ ਵਾਲਾ ਹੀ ਬਹੁਤ ਖੁਸ਼ ਹੁੰਦਾ ਕਿਉਂਕਿ ਉਹਦਾ ਲੱਗਾ ਕੁਛ ਨਹੀਂ ਹੁੰਦਾ। ਜਿਹਦਾ ਮਹਿੰਗਾ ਹੁੰਦਾ, ਉਹਦੀ ਐਕਸਪੈਕਟੇਸ਼ਨਸ ਵੀ ਆ, ਉਹਨਾਂ ਨੂੰ ਐਕਸਪੈਕਟੇਸ਼ਨ ਤੁਸੀਂ ਪਹੁੰਚਣਾ ਹੁੰਦਾ। ਉਹਦੇ ਲਈ ਉਸ ਐਕਸਪੈਕਟੇਸ਼ਨ ਤੇ ਪਹੁੰਚਣ ਲਈ ਤੁਹਾਨੂੰ ਉਹੋ ਜਿਹੀਆਂ ਮਸ਼ੀਨਾਂ ਵਰਤਣੀਆਂ ਪੈਂਦੀਆਂ। ਸੋ ਇੱਕ ਐਸਾ ਸਵਾਲ ਆ ਜਿਹਦਾ ਬੜਾ ਵੱਡਾ ਇੱਕ ਜਵਾਬ ਹੈ, ਕਿਸ ਤਰ੍ਹਾਂ ਉਹ ਕੀਮਤ ਵੱਧਦੀ ਹੈ ਔਰ ਜੈਨੂਅਨਲੀ ਵੱਧਦੀ ਹੈ, ਕੋਈ ਧੋਖਾ ਨਹੀਂ ਹੋ ਰਿਹਾ ਹੁੰਦਾ। ਬਾਕੀ ਧੋਖਾ ਕਰਨ ਵਾਲਾ ਤਾਂ ਧੋਖਾ ਕਰ ਹੀ ਸਕਦਾ ਜੇ ਕੋਈ, ਉਹ ਤੇ ਉਹਦਾ ਤਾਂ ਕੋਈ ਇਲਾਜ ਨਹੀਂ ਹੈ। ਪਰ ਮੈਂ ਸਮਝਦਾ ਡਾਕਟਰ ਬਣ ਕੇ ਜੇ ਧੋਖਾ ਕਰਨਾ ਤੇ ਹੋਰ ਬੜੇ ਪ੍ਰੋਫੈਸ਼ਨ ਸਿੱਖ ਕਰ ਆਪਾਂ ਕਰ ਲੈਂਦੇ।
ਜੀ। ਡਾਕਟਰ ਸਾਹਿਬ, ਇੱਕ ਆਮ ਮਰੀਜ਼ਾਂ ਦੇ ਵਿੱਚ ਇਹ ਹੁੰਦਾ ਕਿ ਮੇਰੀ ਰਿਸ਼ਤੇਦਾਰੀ ਦੇ ਵਿੱਚੋਂ ਕੋਈ ਚਾਚੇ, ਤਾਏ, ਮਾਮੇ, ਭੂਆ, ਫੁੱਫੜ ਜਾਂ ਕੋਈ ਹੋਰ ਰਿਸ਼ਤੇਦਾਰ ਨੇ ਆਪਰੇਸ਼ਨ ਕਰਾਇਆ, ਕਿੱਥੋਂ ਕਰਾਇਆ, ਉਹਦਾ ਠੀਕ ਹੈ ਤੇ ਆਪਾਂ ਉਧਰ ਨੂੰ ਚਲੇ ਜਾਂਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ, ਉਧਰ ਨੂੰ ਚਲੇ
ਤੇ ਇਹ ਮਤਲਬ ਕਈ ਵਾਰੀ ਆਪਾਂ ਇਹ ਗੱਲ ਕਹਿੰਦੇ ਹੋਏ ਕਈਆਂ ਨੂੰ ਸੁਣਦੇ ਹਾਂ ਕਿ ਯਾਰ ਗਰੰਟੀ ਹੈ, ਮਤਲਬ ਕੋਈ ਡਾਕਟਰ ਗਰੰਟੀ ਦੇ ਸਕਦਾ?
ਦੇਖੋ, ਗਰੰਟੀ ਵਰਗਾ ਤਾਂ ਹੋ ਗਿਆ ਨਾ, ਤੇ ਗਰੰਟੀ ਦੇਣੀ ਚਾਹੀਦੀ ਹੈ। ਜੇ ਗਰੰਟੀ ਸਾਡੇ ਦਾ ਜਿਹੜਾ ਸਾਡੀ ਜਿਹੜੀ ਓਥ ਹੈ ਨਾ, ਉਹ 'ਚ ਗਰੰਟੀ ਦੇਣਾ ਹੀ ਤੁਹਾਡੇ ਲਈ ਗਲਤ ਹੈ। ਜਿਹੜੀ ਅਸੀਂ ਓਥ ਲੈਂਦੇ ਹਾਂ ਡਾਕਟਰ ਬਣ ਕੇ ਵੀ ਕਦੀ ਗਰੰਟੀ ਲਫ਼ਜ਼ ਨਹੀਂ ਵਰਤਣਾ, ਨਹੀਂ ਤੇ ਜੇ ਤੁਹਾਡਾ ਗਰੰਟੀ ਲੈਣ ਸਾਬਤ ਹੋ ਜਾਏ ਤੇ ਤੁਹਾਡੀ ਜਿਹੜਾ ਸਰਟੀਫਿਕੇਸ਼ਨ ਉਹ ਵਾਪਸ ਲਈ ਜਾਂਦੀ ਹੈ, ਕਿਉਂਕਿ ਹਿਊਮਨ ਬਾਡੀ ਦੀ ਕੋਈ ਗਰੰਟੀ ਨਹੀਂ ਦੇ ਸਕਦੀ। ਉਹ ਗਰੰਟੀ ਵਰਗੇ ਹੁਣ ਆਪਰੇਸ਼ਨ ਹੋਣ ਲੱਗ ਪਿਆ, ਪਰ ਆਮ ਲੋਕਾਂ ਨੂੰ ਗਰੰਟੀ ਹੁੰਦੀ ਕਿ ਮੇਰਾ ਕਿੰਨਾ ਕੁ ਵਧੀਆ। ਤੇ ਮੇਰੇ ਕੋਲ ਬੇਬੇ ਆਵੇ, ਕੋਈ ਆਵੇ, ਭੂਆ ਫੁੱਫੜ ਆਵੇ ਤੇ ਉਹ ਕਹਿੰਦੇ ਡਾਕਟਰ ਸਾਹਿਬ ਗਰੰਟੀ ਦੇ ਦੋਗੇ? ਮੈਂ ਕਿਹਾ ਬੀਬੀ ਗਰੰਟੀ ਦਾ ਆਪਾਂ ਦੇ ਨਹੀਂ ਸਕਦੇ, ਸਾਈਕਲ ਮੋਟਰਸਾਈਕਲਾਂ ਦੀ ਹੁੰਦੀ ਆ, ਪਰ ਗਰੰਟੀ ਵਰਗਾ ਇਹ ਫਿਕਰ ਨਾ ਉਹ ਕੱਲ੍ਹ ਸਵੇਰੇ ਪਤਾ ਲੱਗ ਜੂ ਤੁਹਾਨੂੰ। ਹੋ ਜਾਂਦਾ ਉਸ ਸ਼ਾਮ ਹੀ ਪਤਾ ਲੱਗ ਜਾਂਦਾ ਵੀ ਡਾਕਟਰ ਕਿਹੋ ਜਿਹਾ ਤੇ ਲੈਂਸ ਕਿਹੋ ਜਿਹਾ ਤੇ ਦੂਰ ਕਿੰਨਾ ਦਿਸਦਾ ਤੇ ਨੇੜੇ ਕਿੰਨਾ ਦਿਸਦਾ। ਇਸ ਕਰਕੇ ਬਹੁਤ ਵਧੀਆ ਆਪਰੇਸ਼ਨ ਹੁੰਦੇ ਨੇ, ਬਹੁਤ ਵਧੀਆ ਤਕਨੀਕਾਂ ਨੇ, ਬਹੁਤ ਵਧੀਆ ਇਕਵਿਪਮੈਂਟਸ ਨੇ ਦੇਖਣ ਲਈ, ਔਰ ਬਹੁਤ ਵਧੀਆ ਅਸੀਂ ਉਹਨਾਂ ਨੂੰ ਉਹ ਜਵਾਨੀ ਵਾਲੀ ਨਜ਼ਰ ਦੇ ਸਕਦੇ ਹਾਂ।
ਜੀ ਡਾਕਟਰ ਸਾਹਿਬ, ਦੇਖੋ ਇਹ ਵੀ ਬਹੁਤ ਸਾਰੇ ਆਪਾਂ ਦੇਖਿਆ, ਬਹੁਤ ਸਾਰੇ ਸਾਡੇ NRI ਭੈਣ ਭਰਾ ਇਹਨਾਂ ਦਿਨਾਂ 'ਚ ਪੰਜਾਬ ਆਉਂਦੇ ਨੇ, ਉਹਨਾਂ ਨੂੰ ਹੁੰਦਾ ਕਿ ਸਾਡੇ ਕੋਲ ਤਾਂ ਗਿਣਤੀ ਦੇ 10 ਦਿਨ ਨੇ ਜਾਂ 15 ਦਿਨ ਨੇ, ਉਹਨਾਂ 'ਚ ਅਸੀਂ ਵਿਆਹ ਵੀ ਦੇਖਣਾ, ਕੋਈ ਜ਼ਮੀਨ ਜਾਇਦਾਦ ਦੇ ਕਾਗਜ਼ ਨੇ ਉਹ ਵੀ ਕੰਮ ਕਰਾਉਣਾ ਸੀ ਤੇ ਅੱਖ ਦਾ ਆਪਰੇਸ਼ਨ ਵੀ ਕਰਾਉਣਾ, ਫਿਰ ਕਿੰਨੇ ਕੁ ਦਿਨ ਦਾ ਇਹ ਸਾਰਾ ਪ੍ਰੋਸੈਸ ਹੈਗਾ?
ਹਾਂਜੀ। ਪਹਿਲਾਂ ਤਾਂ ਮੈਂ ਇਹ ਗੱਲ ਕਹਿਣਾ ਨਾ, ਪਹਿਲਾਂ ਸਾਨੂੰ ਦਰਸ਼ਨ ਦਿਓ, ਆਉਂਦੇ ਅਸੀਂ ਆਪਰੇਸ਼ਨ ਕਰ ਦੇਣਾ ਤੇ ਦੂਜੇ ਦਿਨ ਭਾਵੇਂ ਕੋਈ ਰਜਿਸਟਰੀ ਵੀ ਕਰ ਲਿਓ ਤੇ ਸਾਰੇ ਕੰਮ ਕਰ ਲਿਓ। ਸਾਡੇ ਆਪਰੇਸ਼ਨ ਜਿਹੜੇ ਹੁਣ ਹੁੰਦੇ ਨੇ, ਤੁਸੀਂ ਸੇਮ ਡੇ ਗੱਡੀ ਚਲਾ ਸਕਦੇ ਹੋ, ਤੁਹਾਨੂੰ ਕੋਈ ਬਹੁਤੇ ਡੂਜ਼ ਐਂਡ ਡੋਂਟਸ ਜਾਣੀ ਕੋਈ ਨਹੀਂ ਹੁੰਦੀ, ਮਨਾ ਨਹੀਂ ਕੀਤਾ ਹੁੰਦਾ। ਸੋ ਉਸ ਲਈ ਦਿਨ ਕੋਈ ਹਫਤੇ ਜੀ ਬਹੁਤ ਅੱਛਾ, ਦੂਜੇ ਦਿਨ ਹੀ ਤੁਹਾਨੂੰ ਅੱਛੀ ਆਪਰੇਸ਼ਨ ਤਾਂ ਉਸੇ ਦਿਨ ਹੀ ਦਿਖਣਾ ਸ਼ੁਰੂ ਹੋ ਜਾਂਦਾ ਹੈ। NRI ਭਰਾਵਾਂ ਲਈ ਜਦੋਂ ਮਰਜ਼ੀ ਆਉਣ, ਅਸੀਂ ਕੋਈ ਅਪਾਇੰਟਮੈਂਟ ਨਹੀਂ ਰੱਖੀ, ਸਾਨੂੰ ਪਤਾ ਉਹਨਾਂ ਦੀ ਮੁਸ਼ਕਲਾਂ ਅਸੀਂ ਜਾਣਦੇ ਹਾਂ। ਅਸੀਂ ਚਾਹੁੰਦੇ ਹਾਂ ਆਪਰੇਸ਼ਨ ਕਰਕੇ ਨਾਲੇ ਆਪਣੇ ਸਾਰੇ ਕੰਮ ਕਰਨ, ਦਰਬਾਰ ਸਾਹਿਬ ਮੱਥਾ ਟੇਕ ਆਉਣ ਤੇ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ। ਤੇ ਸਾਡੇ ਕੋਲ ਪਹਿਲਾਂ ਸਾਡੇ ਕੋਲ ਆਓ, ਅਸੀਂ ਕਰਕੇ ਤੁਹਾਨੂੰ ਵਾਪਸ ਭੇਜਾਂਗੇ। ਜਿਹੜਾ ਪਿਛਲਾ ਤੁਹਾਡਾ ਸਮਾਂ ਰਹਿ ਗਿਆ ਹਫ਼ਤਾ 10 ਦਿਨ, ਉਹ ਅਸੀਂ ਤੁਹਾਨੂੰ ਫਾਲੋ ਅਪ ਕਰ ਲਾਂਗੇ।
ਜੀ, ਬਹੁਤ ਸ਼ੁਕਰੀਆ ਸਰ, ਡਾਕਟਰ, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਜੀ। ਸੋ ਡਾਕਟਰ ਬਲਬੀਰ ਸਿੰਘ ਭੌਰਾ ਸਾਹਿਬ ਦੇ ਨਾਲ ਆਪਾਂ ਗੱਲਬਾਤ ਕਰ ਰਹੇ ਸੀ। ਜਲੰਧਰ 'ਚ ਅਕਾਲ ਆਈ ਹਸਪੀਟਲ ਦੇ ਵਿੱਚ ਡਾਕਟਰ ਸਾਹਿਬ ਬੈਠਦੇ ਨੇ ਤੇ ਡਾਕਟਰ ਸਾਹਿਬ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ, ਕੋਈ ਸਲਾਹ ਮਸ਼ਵਰਾ ਤੁਸੀਂ ਕਰਨਾ ਤਾਂ ਤੁਸੀਂ ਉਹ ਵੀ ਕਰ ਸਕਦੇ ਹੋ। ਫਿਲਹਾਲ ਮੈਨੂੰ nandpreet ਸਿੰਘ ਨੂੰ ਦਿਓ ਇਜਾਜ਼ਤ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ।